ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਮੈਂ ਇਸ ਟਾਈਮ ਖੜਾ ਹਾਂ ਤਿਬੜੀ ਰੋਡ ਤੇ। ਤਿਬੜੀ ਰੋਡ ਤੇ ਭਾਈ ਲਾਲੋ ਚੌਂਕ ਕੁਝ ਹੀ ਸਮੇਂ ਪਹਿਲਾਂ ਜਿਹੜਾ ਬਣਿਆ ਸੀ, ਬੜੇ ਹੀ ਵਧੀਆ ਤਰੀਕੇ ਨਾਲ ਬਣਾਇਆ ਗਿਆ ਸੀ ਔਰ ਬੜੀ ਹੀ ਤੇਜ਼ੀ ਨਾਲ ਇਹਦਾ ਕੰਮ ਹੋਇਆ ਸੀ, ਪਰ ਕੁਝ ਹੀ ਦਿਨਾਂ ਬਾਅਦ ਇਸ ਨੂੰ ਜਿਹੜਾ ਹੈ ਢੇਰੀ ਕੀਤਾ ਗਿਆ, ਮਤਲਬ ਕਿ ਢਾਹ ਦਿੱਤਾ ਗਿਆ ਹੈ। ਇਹ ਕੀ ਕਾਰਨ ਹੈ, ਇਹਦੇ ਬਾਰੇ ਹਜੇ ਪੁਖਤਾ ਜਿਹੜੇ ਆ ਸਬੂਤ ਨਹੀਂ ਮਿਲੇਗੇ, ਪਰ ਫਿਰ ਵੀ ਜਿੱਥੇ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਇਹਨੂੰ ਦੁਬਾਰਾ ਜਿਹੜਾ ਹੈ ਵਧੀਆ ਤਰੀਕੇ ਨਾਲ ਬਣਾਇਆ ਜਾਏਗਾ, ਕਿਉਂਕਿ ਇੱਥੇ ਹਮੇਸ਼ਾ ਜਿਹੜੀ ਹੈ ਟ੍ਰੈਫਿਕ ਦੀ ਜਿਹੜੀ ਹੈ ਸਮੱਸਿਆ ਰਹਿੰਦੀ ਹੈ। ਇਹ ਗੱਲ ਕਰੀਏ ਤਾਂ ਅੱਜ ਤਕਰੀਬਨ ਇਹਨੂੰ ਜਿਹੜਾ ਹੈ ਢਾਹ ਦਿੱਤਾ ਗਿਆ ਹੈ ਔਰ ਇੱਥੇ ਟ੍ਰੈਫਿਕ ਦੀ ਸਮੱਸਿਆ ਜ਼ਿਆਦਾ ਹੁੰਦੀ ਹੈ, ਇਸ ਕਰਕੇ ਇਹਨੂੰ ਦੁਬਾਰਾ ਤੋਂ ਵਧੀਆ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਹਾਂ ਵੀ ਕਿ ਸਾਈਡਾਂ ਤੇ ਜਿਹੜੇ ਪਿੱਲਰ ਲਾ ਦਿੱਤੇ ਗਏ ਨੇ। ਗੱਲਬਾਤ ਰਾਹੀਂ ਪਤਾ ਲੱਗਾ ਹੈ ਕਿ ਇਹਨੂੰ ਜਿੱਦਾਂ ਪਰਸ਼ੂਰਾਮ ਚੌਂਕ, ਹੋਰ ਵੀ ਚੌਂਕ ਜਿਹੜੇ ਬਣੇ ਆ, ਉਹਨਾਂ ਦੇ ਵਾਂਗੂ ਜਿਹੜਾ ਹੈ ਇਸ ਚੌਂਕ ਨੂੰ ਤਿਆਰ ਕੀਤਾ ਜਾਏਗਾ। ਕੁਝ ਦਿਨਾਂ ਪਹਿਲਾਂ ਜਿਹੜਾ ਹੈ ਪਾੜਾ ਪਰਿਵਾਰ ਵੱਲੋਂ ਬੜੇ ਹੀ ਰਾਤ ਨੂੰ ਲਾ ਕੇ, ਬੜੇ ਪੂਰੇ ਦਿਨ ਲਾ ਕੇ ਜਿਹੜਾ ਹੈ ਇਸ ਨੂੰ ਜਿਹੜਾ ਹੈ ਨਿਰਮਾਣ ਕੀਤਾ ਗਿਆ ਸੀ। ਪਰ ਗੱਲ ਕਰੀਏ ਤਾਂ 10 ਦਿਨਾਂ ਬਾਅਦ, ਹਫ਼ਤੇ ਦੀ ਗੱਲ ਹੈਗੀ ਹੈ, ਉਸ ਤੋਂ ਬਾਅਦ ਇਸ ਨੂੰ ਜਿਹੜਾ ਹੈ ਢਾਹ ਦਿੱਤਾ ਗਿਆ ਹੈ। ਸੂਤਰਾਂ ਦੇ ਹਵਾਲੇ ਦੱਸਿਆ ਹੈ ਕਿ ਜਿਹੜਾ ਇਹ ਚੌਂਕ ਹੈ ਬਹੁਤ ਵਧੀਆ ਚੌਂਕ ਬਣੇਗਾ, ਜਿਸ ਤਰ੍ਹਾਂ ਬਾਕੀ ਚੌਂਕ ਬਣੇ ਆ ਉਸੇ ਤਰ੍ਹਾਂ ਹੀ ਇਹ ਚੌਂਕ ਬਣੇਗਾ। ਖਾਸ ਕਰ ਗੱਲ ਕਰੀਏ ਤਾਂ ਇਸ ਜਗ੍ਹਾ ਤੇ ਬਹੁਤ ਸਾਰੀ ਸਮੱਸਿਆ ਰਹਿੰਦੀ ਸੀ। ਇਸ ਸਮੱਸਿਆ ਨੂੰ ਨਿਜਾਤ ਪਾਉਣ ਲਈ, ਟ੍ਰੈਫਿਕ ਦੀ ਸਮੱਸਿਆ ਨੂੰ ਨਿਜਾਤ ਪਾਉਣ ਲਈ ਇਹ ਜਿਹੜਾ ਚੌਂਕ ਹੈ ਵਧੀਆ ਤਰੀਕੇ ਨਾਲ ਬਣਾਇਆ ਜਾਏਗਾ, ਤਾਂ ਜੋ ਆਉਣ ਜਾਣ 'ਚ ਕੋਈ ਮੁਸ਼ਕਲ ਨਾ ਆਏ, ਖਾਸ ਕਰ ਗੱਡੀਆਂ ਨੂੰ ਵੀ ਕੋਈ ਪ੍ਰੋਬਲਮ ਨਾ ਆਏ। ਨਾ ਹੀ ਇੱਥੇ ਟ੍ਰੈਫਿਕ ਕਰਮਚਾਰੀ ਮੌਜੂਦ ਹੁੰਦੇ ਨੇ, ਤਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਪਰ ਹੁਣ ਗੱਲ ਕਰੀਏ ਤਾਂ ਇਸ ਚੌਂਕ ਨੂੰ ਢਾਹ ਦਿੱਤਾ ਗਿਆ ਹੈ, ਹੁਣ ਇਹਨੂੰ ਦੁਬਾਰਾ ਸੁੰਦਰ ਤਰੀਕੇ ਨਾਲ ਜਿਹੜਾ ਹੈ ਉਹ ਚੌਂਕ ਬਣਾਇਆ ਜਾਏਗਾ। ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।